ਸੰਸਾਰੀ ਬੰਦਾ ਮਾਇਆ ਨੂੰ ਹਰ ਇੱਕ ਸਾਹ ਨਾਲ ਚੇਤੇ ਕਰਦਾ ਹੈ, ਮੰਗਦਾ ਹੈ, ਇਹਨੂੰ ਇਹ ਭੁੱਲਦੀ ਨਹੀਂ ਹੈ। ਮਾਇਆ ਮਨੁ ਨਾ ਵਿਸਰੈ, ਮੰਗੈ ਦਮਾ ਦਮ। ਹਰ ਇੱਕ ਦਮ ਦੇ ਨਾਲ, ਹਰ ਇੱਕ ਸਾਹ ਦੇ ਨਾਲ ਇਹ ਮਾਇਆ ਮੰਗਦਾ ਹੈ, ਇਹਨੂੰ ਭੁੱਲਦੀ ਨਹੀਂ ਹੈ। ਚੇਤੇ ਰੱਖਦਾ ਹੈ ਮਾਇਆ, ਤੇ ਮਾਇਆ ਦੇ ਕੰਮਾਂ ਨੂੰ ਵੀ ਚੇਤੇ ਰੱਖਦਾ ਹੈ। ਇਹ ਸੰਸਾਰੀ ਬੰਦਾ ਹੈ ਜਿਹੜਾ ਹਰ ਵੇਲੇ ਮਾਇਆ ਨੂੰ ਚੇਤੇ ਰੱਖਦਾ, ਮਾਇਆ ਦੇ ਕੰਮਾਂ ਨੂੰ ਚੇਤੇ ਰੱਖਦਾ ਹੈ। ਇਹਨੂੰ ਭੁੱਲਦੇ ਨਹੀਂ ਮਾਇਆ ਦੇ ਕੰਮ, ਜਾਂ ਮਾਇਆ ਨਹੀਂ ਭੁੱਲਦੀ ਹੈ। ਇਹ ਸੰਸਾਰੀ ਬੰਦਾ ਹੈ। ਗੁਰਮੁਖ ਪਰਮਾਤਮਾ ਨੂੰ ਚੇਤੇ ਰੱਖਦਾ ਹੈ। ਬਸ ਫਰਕ ਇੰਨਾ ਹੀ ਹੈ। ਉਹਨੂੰ ਉਹ ਪਰਮਾਤਮਾ ਨਹੀਂ ਭੁੱਲਦਾ, ਉਹਨੂੰ ਹਰ ਇੱਕ ਸਾਹ ਨਾਲ ਚੇਤੇ ਕਰਦਾ ਰਹਿੰਦਾ, ਉਹਨੂੰ ਯਾਦ ਕਰਦਾ ਰਹਿੰਦਾ, ਉਹ ਵਿਸਰਦਾ ਨਹੀਂ ਹੈ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਕਹਿੰਦਾ ਹੈ ਕਿ ਮੇਰਾ ਸਾਹ ਨਹੀਂ ਵਿਅਰਥ ਜਾਣਾ ਚਾਹੀਦਾ। ਉਹਨੂੰ ਚੇਤੇ ਰੱਖਦਾ, ਉਹਦੀ ਸੰਭਾਲ ਕਰਦਾ। ਕਿਰਤ ਕਰਦਿਆਂ ਵੀ, ਕੰਮ ਕਰਦਿਆਂ ਵੀ, ਉੱਠਦਿਆਂ ਬਹਿੰਦਿਆਂ ਵੀ, ਚੱਲਦਿਆਂ ਫਿਰਦਿਆਂ ਵੀ ਉਹਨੂੰ ਹਰ ਵੇਲੇ ਉਹ ਚੇਤੇ ਰੱਖਦਾ। ਉਹ ਕਹਿੰਦਾ ਜੀ, ਉਹ ਚੇਤੇ ਰਹੇ ਮੈਨੂੰ ਭੁੱਲੇ ਨਾ। ਹਰ ਇੱਕ ਸਾਹ ਦੇ ਨਾਲ ਉਸ ਪਰਮਾਤਮਾ ਨੂੰ ਗੁਰਮੁਖ ਚੇਤੇ ਰੱਖਦਾ ਹੈ। ਜਿਸ ਤਰ੍ਹਾਂ ਸੰਸਾਰੀ ਬੰਦਾ ਹਰ ਇੱਕ ਸਾਹ ਨਾਲ ਮਾਇਆ ਨੂੰ ਜਾਂ ਮਾਇਆ ਦੇ ਕੰਮਾਂ ਨੂੰ ਚੇਤੇ ਰੱਖਦਾ ਹੈ ਨਾ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਗੁਰਮੁਖ ਪਰਮਾਤਮਾ ਨੂੰ ਚੇਤੇ ਰੱਖਦਾ ਹੈ ਹਰ ਇੱਕ ਸਾਹ ਦੇ ਨਾਲ। ਉੱਠਦਿਆਂ, ਬਹਿੰਦਿਆਂ, ਚੱਲਦਿਆਂ, ਫਿਰਦਿਆਂ, ਖਾਂਦਿਆਂ, ਪੀਂਦਿਆਂ ਉਹ ਹਰ ਇੱਕ ਸਾਹ ਨਾਲ ਰੱਬ ਦਾ ਨਾਮ ਲੈਂਦਾ ਹੈ। ਇਹੀ ਫਰਕ ਹੈ ਕਿ ਸੰਸਾਰੀ ਬੰਦੇ ਨੂੰ ਮਾਇਆ ਤੇ ਮਾਇਆ ਚੇਤੇ ਹੈ, ਗੁਰਮੁਖ ਨੂੰ ਪਰਮਾਤਮਾ ਦਾ ਨਾਮ ਚੇਤੇ ਹੈ, ਪਰਮਾਤਮਾ ਚੇਤੇ ਹੈ। ਉਹ ਆਪਣੀ ਕਿਰਤ ਵੀ ਕਰਦਾ ਹੈ ਸੱਚੀ ਸੁੱਚੀ, ਤੇ ਰੱਬ ਨੂੰ ਵੀ ਚੇਤੇ ਰੱਖ ਕੇ ਕਰਦਾ ਹੈ, ਉਹਨੂੰ ਵੀ ਚੇਤੇ ਕਰਦਾ ਹੈ। ਜਿਹਨੂੰ ਮਹਾਰਾਜ ਕਹਿੰਦੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਮ। ਆਪਣੀ ਕਿਰਤ ਵੀ ਕਰਦਾ ਹੈ ਸੱਚੀ ਸੁੱਚੀ, ਨਾਲ ਉਹ ਰੱਬ ਨੂੰ ਵੀ ਚੇਤੇ ਕਰਦਾ। ਹਰ ਇੱਕ ਸਾਹ ਨਾਲ ਗੁਰਮੁਖ ਪਰਮਾਤਮਾ ਨੂੰ ਧਿਆਉਂਦਾ ਹੈ। ਇਹੀ ਫਰਕ ਹੈ, ਇਹੀ ਅੰਤਰ ਹੈ। ਇੱਕ ਦੇ ਹਿਰਦੇ ਵਿੱਚ ਮਾਇਆ ਵਸੀ ਹੋਈ ਹੈ, ਇੱਕ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ। ਜਿਹਦੇ ਹਿਰਦੇ ਵਿੱਚ ਮਾਇਆ ਜਾਂ ਮਾਇਆ ਦੇ ਕੰਮ ਨੇ ਵਸੇ ਹੋਏ, ਉਹ ਸੰਸਾਰੀ ਹੈ ਭਾਈ। ਜਿਹਦੇ ਹਿਰਦੇ ਵਿੱਚ ਪਰਮਾਤਮਾ, ਪਰਮਾਤਮਾ ਦਾ ਨਾਮ ਹਰ ਵੇਲੇ ਚੱਲਦਾ ਰਹਿੰਦਾ ਹੈ, ਉਹਨੂੰ ਹਰ ਵੇਲੇ ਚੇਤੇ ਰੱਖਦਾ ਹੈ, ਤੇ ਉਹ ਗੁਰਮੁਖ ਹੈ। ਇਹੀ ਅੰਤਰ ਹੈ।